ਦੋਸਤੋ, ਸਤਿ ਸ੍ਰੀ ਅਕਾਲ, ਆਦਾਬ। ਮੈਂ ਤੁਹਾਡਾ ਆਪਣਾ Karamjit ਤੇ ਤੁਹਾਡਾ ਮੇਰੇ YouTube channel ਚੁਰਾਸੀ Karamjit ਉੱਪਰ ਸਵਾਗਤ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰ ਰਿਹਾ ਹਾਂ ਸੁਖਵੰਤ ਕੌਰ ਮਾਨ ਦੀ ਬਹੁਤ ਚਰਚਿਤ ਕਹਾਣੀ ਜਿਉਣ ਜੋਗੇ। ਸਾਰਾ ਆਲਾ ਦੁਆਲਾ ਰੁੰਡ-ਮੁੰਡ ਹੋ ਗਿਆ ਏ। ਮੋਰ ਪਤਾ ਨਹੀਂ ਕਿਉਂ ਨਹੀਂ ਕੂਕਦੇ। ਪਰਸੋਂ ਜੰਗਲੀ ਮੁਰਗੇ ਦੇ ਖੰਭ ਸਾਰੀ ਸੜਕ ਤੇ ਖਿਲਰੇ ਪਏ ਸਨ। ਫੜ-ਫੜ ਕਰਦਾ ਵੱਡੀ ਕਿੱਕਰ ਦੁਆਲੇ ਫੇਰੀਆਂ ਲਾਇਆ ਕਰਦਾ ਸੀ। ਰਾਤ ਕਿੱਕਰ ਤੇ ਹੀ ਰਹਿੰਦਾ ਸੀ। ਕਿੰਨੇ ਗਹਿਰੇ ਤੇ ਚਮਕੀਲੇ ਰੰਗ ਸਨ ਉਹਦੇ। ਸਵੇਰੇ ਸੜਕ ਤੇ ਖੰਭ ਖਿਲਰੇ ਪਏ ਸਨ। ਪਤਾ ਨਹੀਂ ਕਿਸੇ ਸ਼ਿਕਾਰੀ ਨੇ ਜਾਂ ਕਿਸੇ ਬਿੱਲੀ ਕੁੱਤੇ ਦੇ ਕਾਬੂ ਆ ਗਿਆ ਸੀ। ਉਹ ਆਖਰੀ ਜੰਗਲੀ ਮੁਰਗਾ ਸੀ ਜੋ ਇਸ ਕਿੱਕਰ ਤੇ ਰਹਿੰਦਾ ਸੀ। ਇਸ ਪਿੰਡ ਦੇ ਕਰਮਾਂ 'ਚ ਢਹਿਣਾ ਹੀ ਲਿਖਿਆ ਸੀ, ਪਰ ਇਸ ਦੇ ਵਾਸੀ ਪਿੰਡ ਛੱਡਣ ਲਈ ਉੱਕਾ ਤਿਆਰ ਨਹੀਂ ਸਨ। ਸ਼ਹਿਰ ਵਧਦਾ ਵਧਦਾ ਐਨ ਪਿੰਡ ਦੇ ਨਾਲ ਆ ਲੱਗਾ ਸੀ। ਕਈ ਨੋਟਿਸ ਆ ਚੁੱਕੇ ਸਨ ਪਿੰਡ ਖਾਲੀ ਕਰਨ ਦੇ, ਪਰ ਬਹੁਤਿਆਂ ਨੂੰ ਅੱਗੋਂ ਕੋਈ ਭੋਇੰ ਨਹੀਂ ਸੀ ਮਿਲੀ। ਕਈਆਂ ਨੇ ਡੇਅਰੀਆਂ ਬਣਾ ਰੱਖੀਆਂ ਸਨ, ਕੁਝ ਇੱਕ ਨੇ ਸ਼ਹਿਰ 'ਚ ਧੰਦੇ ਖੋਲ੍ਹ ਰੱਖੇ ਸਨ। ਕੁਝ ਬਜ਼ੁਰਗਾਂ ਨੂੰ ਪਿੰਡ ਨਾਲ ਮੋਹ ਡਾਢਾ ਸੀ। ਹਾਈ ਕੋਰਟ ਤੇ ਫਿਰ ਸੁਪਰੀਮ ਕੋਰਟ, ਅਖੀਰਲੇ ਨੋਟਿਸ ਤੋਂ ਬਾਅਦ ਦੰਦਨਾਂਦਾ ਹੋਇਆ ਬੁਲਡੋਜ਼ਰ ਪਿੰਡ ਦੀ ਫਿਰਨੀ ਤੇ ਆ ਖਲੋਤਾ ਸੀ। ਪਿੰਡ 'ਚ ਖਲਬਲੀ ਮੱਚ ਗਈ ਸੀ। ਤੀਵੀਆਂ ਬੰਦੇ ਘਰਾਂ 'ਚੋਂ ਸਮਾਨ ਕੱਢ-ਕੱਢ ਭੱਜਣ ਲੱਗੇ। ਪਸ਼ੂਆਂ ਨੂੰ ਡੰਡੇ ਮਾਰਦੇ ਹੋਏ, ਖੁੱਡਿਆਂ ਦੀਆਂ ਤਾਕੀਆਂ ਖੋਲ੍ਹਦੇ ਹੋਏ, ਖੰਭ ਫੜਫੜਾਉਂਦੀਆਂ, ਕੈਂ-ਕੈਂ ਕਰਦੀਆਂ ਮੁਰਗੀਆਂ, ਮੈਂ-ਮੈਂ ਕਰਦੀਆਂ ਬੱਕਰੀਆਂ, ਟਰੰਕ, ਭਾਂਡੇ, ਮੰਜੀਆਂ ਧਰੂੰਹਦੇ ਘਰਕਦੇ, ਹਫਦੇ ਬੱਚੇ, ਬੁੱਢੇ ਜਵਾਨ ਗਾਲ੍ਹਾਂ ਕੱਢਦੇ, ਰੋਂਦੇ ਚੀਕਦੇ, ਦੌੜਦੇ ਜਾ ਰਹੇ ਸਨ। ਤੁਹਾਡਾ ਕੱਖ ਨਾ ਰਵੇ ਵੇ, ਤੁਹਾਨੂੰ ਪਏ ਵੇ ਢਾਈਆਂ ਘੜੀਆਂ ਦੀ, ਵੇ ਸਾਨੂੰ ਉਜਾੜਨ ਵਾਲਿਓ। ਬੋਲਦੀ ਬਕਦੀ, ਤਰ੍ਹਾਂ-ਤਰ੍ਹਾਂ ਬੱਕਰੀਆਂ ਨੂੰ ਸੋਟਾ ਮਾਰਦੀ, ਧੱਕਦੀ ਖੁੱਲ੍ਹੇ ਝਾਟੇ ਝੱਗੋ-ਝੱਗ ਹੋਈ, ਕਾਲੀ ਮਾਂ ਦਾ ਰੂਪ ਧਾਰੀ ਭੰਤੋ ਮਹਿਰੀ ਡਿੱਗਦੀ ਢਹਿੰਦੀ ਭੱਜੀ ਜਾ ਰਹੀ ਸੀ। ਬੜਬੋਲਿਆਂ ਦੀ ਬੁੱਢੀ ਸਾਹੋਂ ਸਾਹ ਹੋਈ ਆਪਣੀ ਮੰਜੀ ਧਰੂਹੀ ਜਾ ਰਹੀ ਸੀ। ਅੜਾਂ ਅੜਾਂ ਕਰਦੀਆਂ ਮੱਝਾਂ ਮੁੜ ਮੁੜ ਉੱਥੇ ਹੀ ਗੇੜੇ ਕੱਢੀ ਜਾਂਦੀਆਂ। ਕੱਚੇ ਅੱਧੇ ਪੱਕੇ ਕੋਠੇ, ਵੱਡੇ ਵੱਡੇ ਤੂੜੀ ਦੇ ਕੁੱਪ ਗਹੀਰੇ ਬੁਲਡੋਜ਼ਰ ਅੱਗੇ ਇੰਜ ਉੱਡ ਰਹੇ ਸਨ ਜਿਵੇਂ ਕੋਈ ਵੱਡਾ ਤੂਫਾਨ ਆ ਗਿਆ ਹੋਵੇ। ਅਖੇ ਫਲੈਟ ਉਸਰਨਗੇ, ਵੱਡੇ ਵੱਡੇ ਸ਼ੋਅਰੂਮ ਬਣਨਗੇ, ਪੱਕੀਆਂ ਸੜਕਾਂ ਬਣਨਗੀਆਂ। ਪਹਿਲਾਂ ਕੁਝ ਲੋਕਾਂ ਨੇ ਬੁਲਡੋਜ਼ਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਫਿਰ ਲੜਦੇ ਝਗੜਦੇ ਸਰਕਾਰ ਨੂੰ ਕੋਸਦੇ ਘਰਾਂ 'ਚੋਂ ਸਮਾਨ ਕੱਢਣ ਲੱਗ ਪਏ।
ਢੱਠਦੇ ਕੋਠੇ ਵੇਖ, ਇੱਕ ਦੂਜੇ ਵੱਲ ਵੇਖ, ਫਿਰ ਮਾਪਿਆਂ ਦੇ ਉਦਾਸ ਮੂੰਹਾਂ ਵੱਲ ਵੇਖਦੇ ਅਣਜਾਣੇ ਚੁੱਪਚਾਪ ਜਿਹੇ ਲਾਗੇ ਫਿਰਦੇ ਸਨ। ਅਜੀਬ ਜਿਹੀ ਅਚਵੀ ਲੱਗੀ ਪਈ ਸੀ ਉਹਨਾਂ ਨੂੰ। ਮਾਪਿਆਂ ਦੇ ਹਟਕਣ ਦੇ ਬਾਵਜੂਦ ਉਹ ਬੁਲਡੋਜ਼ਰ ਦੇ ਮਗਰ ਹੋ ਤੁਰੇ ਸਨ। "ਔਹ ਵੇਖੋ ਕਾਲੂ ਦੀ ਡਿਉਢੀ, ਠਾਹ ਡਿੱਗੀ!" ਛਿੰਦਾ ਚੀਕ ਪਿਆ ਸੀ। "ਫਿੱਟੇ ਮੂੰਹ ਤੁਹਾਡਾ ਵੇ ਬੇਸ਼ਰਮੋ!" ਕਰਤਾਰੋ ਨੇ ਛਿੰਦੇ ਨੂੰ ਝਿੜਕਿਆ ਸੀ। "ਔਹ ਵੇਖ ਧੀਰੇ ਤੁਹਾਡੀ ਸਬਾਤ!" ਦੜ-ਦੜ ਠਾਹ-ਠਾਹ। ਮੁੰਡਿਆਂ ਦਾ ਬਦੋ-ਬਦੀ ਹਾਸਾ ਨਿਕਲ ਗਿਆ ਸੀ। "ਵੇ ਤੁਹਾਨੂੰ ਖੁਸ਼ੀ ਕਾਹਦੀ ਚੜ੍ਹ ਗਈ ਏ ਸਾਡਾ ਘਰ ਡਿੱਗਣ ਦੀ?" ਧੀਰੇ ਦੀ ਮਾਂ ਨੂੰ ਗੁੱਸਾ ਚੜ੍ਹ ਗਿਆ। ਮੁੰਡੇ ਹੁਣ ਕਮਲਿਆਂ ਹਾਰ ਇੱਕ ਦੂਜੇ ਤੋਂ ਅੱਗੇ ਦੌੜਦੇ ਹੋਏ ਅਗਲੇ ਘਰਾਂ ਦਾ ਸਾਮਾਨ ਕਢਾਉਂਦੇ ਧਰੂੰਹਦੇ ਫਿਰਨੀ ਤੱਕ ਲਿਆਉਂਦੇ ਮੁੜਕੋ-ਮੁੜਕੀ ਹੋਏ ਪਏ ਸਨ। ਸਾਰੀ ਰਾਤ ਕੁੱਤੇ ਰੋਂਦੇ ਰਹੇ ਸਨ, ਮਲਬੇ ਦੇ ਢੇਰਾਂ 'ਤੇ ਬੈਠੇ ਅਜੀਬ ਆਵਾਜ਼ਾਂ ਕੱਢਦੇ। ਰੋਂਦੀਆਂ ਬਿੱਲੀਆਂ ਢੱਠੇ ਪਿੰਡ ਦੇ ਚੱਕਰੀਂ ਕੱਢਦੀਆਂ ਰਹੀਆਂ ਸਨ। ਭੰਤੋ ਮੈਰੀ ਦੀ ਬਰੜਾਈ ਜਿਹੀ ਆਵਾਜ਼, ਕਦੀ ਜਾਪਦਾ ਚੀਕਾਂ ਮਾਰਦੀ ਏ, ਕਦੀ ਜਾਪਦਾ ਰੋਂਦੀ ਏ। ਫਿਰ ਤਾੜੀ ਮਾਰ ਕੇ "ਹਾ-ਹਾ-ਹਾ" ਕਰਕੇ ਅਟੱਹਾਸ ਕਰਦੀ ਹੋਈ ਇੱਕ ਖ਼ੌਫ਼ਨਾਕ ਆਵਾਜ਼। ਦਿਨ ਚੜ੍ਹਦਿਆਂ ਹੀ ਠੇਕੇਦਾਰ ਆ ਗਿਆ ਏ, ਆਰੇ, ਕੁਹਾੜੇ ਤੇ ਮਜ਼ਦੂਰ ਲੈ ਕੇ, ਪਿੰਡ ਦੇ ਪਿੱਪਲ, ਬੋਹੜ ਤੇ ਧਰੇਕਾਂ ਵੱਢਣ ਲਈ। ਇਹ ਇਸੇ ਪਿੰਡ ਦੇ ਲੋਕ ਨੇ ਜੋ ਸ਼ਹਿਰੀ ਮਜ਼ਦੂਰ ਬਣ ਗਏ ਨੇ। ਇਸ ਉੱਜੜੇ ਪਿੰਡ ਦੇ ਲੋਕਾਂ 'ਤੇ ਸਰਕਾਰ ਦੀ ਬੜੀ ਕਿਰਪਾ ਏ, ਕੱਚੀਆਂ ਨੌਕਰੀਆਂ 'ਤੇ ਰੱਖ ਲਏ ਗਏ ਨੇ। "ਵੇ ਕੱਖ ਨਹੀਂ ਜੇ ਰਹਿਣਾ, ਪਿੱਪਲ ਨਾ ਵੱਢਿਓ।" ਭੰਤੋ ਮੈਰੀ ਬਾਹਾਂ ਖੜ੍ਹੀਆਂ ਕਰ ਦੁਹਾਈ ਪਾ ਰਹੀ ਏ। ਇੱਕ ਮਿੰਟ ਮਜ਼ਦੂਰ ਠਿਠਕ ਗਏ ਨੇ। "ਕਿਉਂ, ਕੀ ਹੋ ਗਿਆ?" ਠੇਕੇਦਾਰ ਨੇ ਰੋਅਬ ਨਾਲ ਪੁੱਛਿਆ ਏ। ਇੱਕਦਮ ਉਹਨਾਂ ਇੱਕ ਦੂਜੇ ਵੱਲ ਵੇਖਿਆ ਏ। ਠੱਕ-ਠੱਕ ਕੁਹਾੜੇ ਚੱਲ ਪਏ ਨੇ। "ਓ ਤੇਰੀ ਮਾਂ!" ਕੋਈ ਤਣੇ ਦੇ ਚੀੜੇ ਹੋਣ ਨੂੰ ਗਾਲ੍ਹਾਂ ਕੱਢ ਰਿਹਾ ਏ। ਕਹਿਰ ਭਰੀਆਂ ਨਜ਼ਰਾਂ ਨਾਲ ਕਦੀ ਅਸਮਾਨ ਵੱਲ, ਕਦੀ ਇੱਕ ਦੂਜੇ ਵੱਲ ਤੇ ਕਦੀ ਠੇਕੇਦਾਰ ਵੱਲ ਵੇਂਹਦੇ ਹੋਏ ਅਟਣਾਂ ਭਰੀਆਂ ਤਲੀਆਂ 'ਤੇ ਥੁੱਕਦੇ, ਉਹਨਾਂ ਨੂੰ ਸਹਿਲਾਉਂਦੇ, ਤਣੇ 'ਤੇ ਮੁੜ-ਮੁੜ ਵਾਰ ਕਰਕੇ ਮੁੜ੍ਹਕਾ ਪੂੰਝਦੇ ਸਾਹੋ-ਸਾਹੀਂ ਹੋ ਰਹੇ ਨੇ। ਹੁਣ ਉਹ ਪਾਣੀ ਦੇ ਘੜੇ ਦੁਆਲੇ ਹੋ ਗਏ ਨੇ। ਕਰਤਾਰਾ ਕਹਿ ਰਿਹਾ ਏ, "ਔਹ ਸੀ ਸਾਡਾ ਘਰ, ਔਹ ਨਿੰਮ ਮੇਰੇ ਪੜਦਾਦੇ ਨੇ ਲਾਈ ਸੀ। ਦੇਖ ਲਓ ਕਿੱਡਾ ਮੋਟਾ ਤਣਾ ਏ। ਇਹ ਥੱਲੇ ਮੇਰੀ ਮਾਂ ਚਰਖਾ ਕੱਤਿਆ ਕਰਦੀ ਸੀ। ਦਾਦੀ ਅਟੇਰਨ ਨਾਲ ਸੂਤ ਅਟੇਰਿਆ ਕਰਦੀ ਸੀ।" "ਚਲੋ ਵੱਢੋ ਬਈ!" ਠੇਕੇਦਾਰ ਨੇ ਹੋਕਰਾ ਮਾਰਿਆ ਏ। "ਤੇਰੀ ਓਏ!" ਕਰਤਾਰੇ ਨੇ ਮੂੰਹ ਹੀ ਮੂੰਹ ਵਿੱਚ ਗਾਲ੍ਹ ਕੱਢੀ ਏ।
ਭਿੰਦਰ ਤੇ ਸ਼ੀਸ਼ੂ ਠਾਹ-ਠਾਹ ਕਰਕੇ ਹੱਸ ਪਏ ਨੇ। ਉਹਨਾਂ ਨੇ ਕੁਹਾੜੇ ਸੂਤ ਲਏ ਨੇ ਪੁਰਾਣੇ ਪਿੱਪਲ ਦੇ ਤਣੇ ਨੂੰ। ਪਿੱਪਲ ਬਹੁਤ ਚੀੜ੍ਹਾ ਏ। ਕਰਤਾਰ ਨੂੰ, ਭਿੰਦਰ ਨੂੰ, ਸ਼ੀਸ਼ੂ ਨੂੰ ਸਾਹ ਚੜ੍ਹਿਆ ਹੋਇਆ ਏ। "ਵੇ ਜੱਦ ਮੁਨਿਆਦ ਨਹੀਂ ਰਹਿੰਦੀ, ਨਾ ਵੱਢੋ ਵੇ ਪਿੱਪਲ, ਦੇਵਤਾ ਹੁੰਦਾ ਏ।" ਭੰਤੋ ਮਹਿਰੀ ਦੁਹਾਈ ਦੇਂਦੀ ਲੰਘ ਗਈ। ਸੁਣਿਆ ਈ ਕਮਲੀ ਹੋ ਗਈ ਏ। ਪਹਿਲਾਂ ਖੂਹ ਬੰਦ ਹੋ ਗਏ, ਫੇਰ ਹੋਟਲਾਂ ਨੇ ਮਹਿਰਿਆਂ ਦਾ ਕੰਮ ਬੰਦ ਕਰਵਾ ਦਿੱਤਾ। ਮੁੰਡਾ ਹੋਟਲ 'ਚ ਈ ਨੌਕਰ ਹੋ ਗਿਆ। ਹੁਣ ਚੰਡੀਗੜ੍ਹ ਰਹਿੰਦਾ ਏ। ਭੰਤੋ ਉੱਥੇ ਨਹੀਂ ਗਈ। ਸ਼ਾਇਦ ਗਈ ਸੀ, ਪਰ ਆ ਗਈ। ਉਹਦਾ ਦਿਲ ਨਹੀਂ ਲੱਗਾ ਉੱਥੇ। ਉਹ ਆਪਣੇ ਪਿੰਡ ਵਾਲੇ ਕੱਚੇ ਕੋਠੇ 'ਚ ਈ ਰਹਿੰਦੀ ਸੀ, ਅੱਧ-ਕਮਲੀ ਜਿਹੀ। ਕਦੀ-ਕਦੀ ਭੱਠੀ ਤਾ ਬਹਿੰਦੀ। ਦਾਣੇ ਭੁਨਾਉਣ ਲਈ ਕੋਈ ਆਉਂਦਾ ਈ ਨਾ। ਲੋਕ ਹੱਸਦੇ, ਉਹ ਫਿਰ ਵੀ ਬਾਲਣ ਝੋਕੀ ਜਾਂਦੀ ਭੱਠੀ ਹੇਠ। ਕਈ ਵੇਰ ਕੜਾਹੀ 'ਚ ਕੁੱਜਾ ਮਾਰ ਰਹੀ ਹੁੰਦੀ, ਜਿਵੇਂ ਛੋਲਿਆਂ ਦੀਆਂ ਖਿੱਲਾਂ ਕੱਢ ਰਹੀ ਹੋਵੇ। "ਹਾਂ ਵੇ ਲੱਛੂ, ਆਹ ਵੇਖ ਮੱਕੀ ਕਿੰਨੀ ਖਿੜੀ ਏ।" ਉਹ ਰੇਤ ਛਾਣੀ ਜਾਂਦੀ। "ਲਿਆ ਤਾਈ, ਦਾਣੇ ਤੇ ਚਬਾ।" ਲੰਘਦੇ ਆਉਂਦੇ ਭੰਤੋ ਨੂੰ ਮਖੌਲ ਕਰਦੇ, ਟਿਚਕਰਾਂ ਕਰਦੇ। ਉਹਦਾ ਘਰ ਵਾਲਾ ਲੱਛੂ ਮਹਿਰਾ ਬੱਕਰੀਆਂ ਦਾ ਇੱਜੜ ਸੀ ਉਹਦਾ। ਪਹਿਲਾਂ ਪਿੰਡ ਦਾ ਪਾਣੀ ਭਰਦਾ ਖੂਹ ਤੋਂ, ਫਿਰ ਇੱਜੜ ਛੇੜ ਲੈਂਦਾ, ਕਿੱਕਰਾਂ ਦੀ ਝੰਗੀ ਵੱਲ ਹੋ ਤੁਰਦਾ। ਬੱਕਰੀਆਂ ਕਿੱਕਰੀਆਂ ਨਾਲ ਪਲਮ-ਪਲਮ ਜਾਂਦੀਆਂ, ਮੁਰਕ-ਮੁਰਕ ਕਿੱਕਰੀਆਂ ਦੇ ਲੁੰਗ ਚਰਦੀਆਂ। ਲੱਛੂ ਮਾਤਾ ਦੀਆਂ ਭੇਟਾਂ ਛੂਹ ਲੈਂਦਾ ਤੇ ਫਿਰ ਬੇਗੋਂ ਨਾਰ। ਕੋਈ ਡੱਕਣ ਵਾਲਾ ਹੁੰਦਾ ਨਾ ਹੋੜਨ ਵਾਲਾ। ਪਿੰਡ ਦੀ ਸਾਂਝੀ ਭੌਂ ਸ਼ਾਮਲਾਟ। ਕਈ ਮੱਝਾਂ ਦੇ ਛੇੜੂ ਵੀ ਉੱਥੇ ਆ ਜਾਂਦੇ। ਕਿੱਕਰੀਆਂ ਹੇਠ ਲੰਮਾ-ਲੰਮਾ ਘਾਹ। ਮੱਝਾਂ ਚਰਦੀਆਂ। ਮੁੰਡੇ ਬਿੱਦ-ਬਿੱਦ ਕੇ ਘੋਲ ਕਰਦੇ, ਕੌਡੀ ਖੇਡਦੇ। ਇੱਕ ਦੋ ਜਣੇ ਵਾਰੀ ਨਾਲ ਸਾਰੀਆਂ ਮੱਝਾਂ ਸੰਭਾਲ ਲੈਂਦੇ। "ਕਿਉਂ ਤਾਏ, ਬੁੜ੍ਹਾ ਹੋ ਗਿਆ, ਲੱਲ ਨਾ ਗਏ?" ਮਿਰਜ਼ਾ ਗਾਉਂਦੇ ਨੂੰ ਮੁੰਡੇ ਟਾਂਚ ਕਰਦੇ। ਪਰ ਜਦ ਉਹ ਦੇਵੀ ਦੀਆਂ ਭੇਟਾਂ ਗਾਉਂਦਾ ਤਾਂ ਗਾਉਂਦਾ-ਗਾਉਂਦਾ ਸ਼ੁਦਾਈ ਹੋ ਜਾਂਦਾ। ਵਜਦ 'ਚ ਨੱਚਣ ਲੱਗਦਾ, ਦੁਲੱਤੀਆਂ ਮਾਰਨ ਲੱਗਦਾ। "ਓਏ ਬੌਂਗਿਆ, ਆਹ ਤੇਰੀਆਂ ਸਾਲੀਆਂ।" ਨਾਲ ਦੀ ਪੈਲੀ ਵਿਚਲਾ ਜੱਟ ਉਸ ਦੀਆਂ ਬੱਕਰੀਆਂ ਨੂੰ ਧਰੈਂ-ਧਰੈਂ ਕੁੱਟਦਾ ਇੱਜੜ ਲਈ ਆਉਂਦਾ। ਲੱਛੂ ਵੇਖਦਾ, ਡੈਂਬਰੀਆਂ ਜਿਹੀਆਂ ਬੱਕਰੀਆਂ ਮਮਿਆਉਂਦੀਆਂ ਹੋਈਆਂ ਉਹਦੇ ਦੁਆਲੇ ਇਕੱਠੀਆਂ ਹੋਣ ਲੱਗਦੀਆਂ। ਇੱਕ-ਇੱਕ ਦੇ ਮੂੰਹ 'ਤੇ ਉਹ ਹੱਥ ਫੇਰਦਾ, ਸਹਿਲਾਉਂਦਾ, ਪਿਆਰ ਕਰਦਾ। ਵੇਖਦਾ ਕਿਸੇ ਦੀ ਲੱਤ ਵੱਢੀ ਹੁੰਦੀ, ਕਿਸੇ ਦੇ ਪਿੰਡੇ 'ਤੇ ਟੱਕ ਲੱਗਿਆ ਹੁੰਦਾ। ਉਹਦੇ ਅੱਥਰੂ ਪਲਮ ਆਉਂਦੇ, ਉਹਦੀ ਘਿੱਗੀ ਬੱਝ ਜਾਂਦੀ। ਘਰ ਜਾਂਦਾ ਤਾਂ ਭੰਤੋ ਬੱਕਰੀਆਂ ਗਿਣਦੀ, ਇੱਕ ਬੱਕਰੀ ਜਾਂ ਲੇਲਾ ਗੁੰਮ ਹੋਇਆ ਹੁੰਦਾ। ਮੁੜ-ਮੁੜ ਗਿਣਦੇ, ਗਿਣਦੇ-ਗਿਣਦੇ ਫਿਰ ਭੁੱਲ ਜਾਂਦੇ, ਆਪੇ ਵਿੱਚ ਲੜ ਪੈਂਦੇ। ਉਹ ਭੰਤੋ ਨੂੰ ਕੁੱਟਦਾ ਮਾਰਦਾ, ਉਹਦੀ ਗੁੱਤ ਪੁੱਟਦਾ, ਘਰ 'ਚ ਕੋਹਰਾਮ ਮੱਚ ਜਾਂਦਾ।
ਤੇਰਾ ਕੱਖ ਨਾ ਰਹੇ ਵੇ ਗੈਲੂ ਵੇ, ਤੈਨੂੰ ਆਵੇ ਢਾਈਆਂ ਘੜੀਆਂ ਦੀ ਵੇ ਮੇਰੀ ਬੱਕਰੀ ਚਰਾਉਣ ਵਾਲਿਆ। ਸੁਣ ਲੈ ਵੇ ਪਿੰਡਾ, ਅੱਜ ਚਰਾਈ ਇਹਨੇ ਮੇਰੀ ਬੱਕਰੀ, ਕੱਲ੍ਹ ਨੂੰ ਮੇਰੀ ਕੁੜੀ ਨੂੰ ਹੱਥ ਪਾਊ, ਮੈਂ ਟੋਟੇ ਨਾ ਕਰ ਦਿੱਤਾ ਤਾਂ। ਬਣਿਆ ਫਿਰਦਾ ਏ ਕੁੱਤਾ ਜੱਟ। ਭੰਤੋ ਹੱਥ ਵਿੱਚ ਬੱਕਰੀਆਂ ਵਾਲਾ ਟਾਂਗਾ ਲਈ ਗੈਲੂ ਦੀ ਅਹੀ ਤਹੀ ਫੇਰੀ ਜਾਂਦੀ। ਵੱਢ ਦਊਂ ਕਿੱਕਰੀ ਦੇ ਲੁੰਗਾਂ ਵਾਂਗੂੰ। ਗਾਲ੍ਹਾਂ ਕੱਢਦੀ-ਕੱਢਦੀ ਉਹ ਦੌੜਨ ਲੱਗਦੀ। ਲੱਛੂ ਮਗਰੇ ਦੌੜਨ ਲੱਗਦਾ। ਉਹ ਭੰਤੋ ਦੇ ਮਗਰ ਦੌੜਦਾ ਗੰਦ ਬਕਦਾ। ਭੰਤੋ ਹੋਰ ਅੱਗੇ ਦੌੜ ਜਾਂਦੀ। ਰਾਤੀਂ ਗੈਲੂ ਦੇ ਘਰ ਮਾਸ ਰਿੱਝਦਾ, ਪਤੀਲਾ ਗੜਕਦਾ, ਤੜਕੇ ਦੀ ਖੁਸ਼ਬੂ ਅੱਧੇ ਪਿੰਡ ਵਿੱਚ ਫੈਲ ਜਾਂਦੀ। ਕਈ ਘਰੀਂ ਮਾਸ ਦੇ ਕੌਲੇ ਵਰਤਦੇ। ਸ਼ਰਾਬ ਪੀ ਗੈਲੂ ਭੰਤੋ ਦੇ ਘਰ ਵੱਲ ਭੱਜ ਲੈਂਦਾ। ਤੇਰੀ ਓਏ ਮੈਂ, ਤੇਰੀ ਧੀ ਦੀ। ਉਹ ਗੰਦੀਆਂ ਗਾਲ੍ਹਾਂ ਕੱਢਦਾ, ਉਹਦੀ ਧੀ ਨੂੰ ਚੁੱਕਣ ਦੇ ਡਰਾਵੇ ਦਿੰਦਾ। ਭੰਤੋ ਵੱਢ-ਵੱਢ ਉਹਨੂੰ ਪੈਂਦੀ। ਲੱਛੂ ਉਹਨੂੰ ਗੁੱਤੋਂ ਫੜ ਘੜੀਸ ਅੰਦਰ ਡੱਕ ਦਿੰਦਾ। ਸਵੇਰੇ ਘਰ ਜਾ ਕੇ ਲੱਛੂ ਪਿੱਟਦਾ, ਜਜਮਾਨਾਂ ਦੇ ਅੱਗੇ ਲਿਲਕੜੀਆਂ ਕੱਢਦਾ, ਰੋਂਦਾ ਮਮਿਆਉਂਦਾ। ਪੰਚੈਤ ਜੁੜਦੀ। ਨਹੀਂ, ਇੰਜ ਤਾਂ ਗਰੀਬ ਦਾ ਗਲ ਵੱਢਣ ਵਾਲੀ ਗੱਲ ਹੋਈ। ਗੈਲੂ ਦਾ ਕੋਈ ਸ਼ਰੀਕ ਲੱਛੂ ਲਈ ਹਾਂ ਦਾ ਨਾਅਰਾ ਮਾਰਦਾ। ਮਾਈ ਬਾਪ, ਆਹ ਤੇ ਕੋਈ ਹੱਕ ਦੀ ਗੱਲ ਏ ਮੋਤੀਆਂ ਆਲਿਓ। ਇਹਦੀਆਂ ਬੱਕਰੀਆਂ ਮੇਰਾ ਤੋਰੀਏ ਦਾ ਖੇਤ ਉਜਾੜ ਗਈਆਂ ਨੇ, ਮੈਂ ਹਰਜਾਨਾ ਲਵਾਂਗਾ। ਗੈਲੂ ਪਾਸਾ ਸੁੱਟਦਾ। ਹਾਂ ਬਈ, ਮਾਤਾ ਦਾ ਭਗਤ ਏ। ਜਦ ਭੇਟਾਂ ਗਾਉਂਦੇ ਨੂੰ ਹਾਲ ਚੜ੍ਹ ਜਾਂਦਾ ਏ ਤਾਂ ਇਹਨੂੰ ਹੋਸ਼ ਨਹੀਂ ਰਹਿੰਦੀ। ਇਹ ਤਾਂ ਮੰਨਿਆ ਆਪਣਾ ਲੱਛੂ ਭਗਤ ਤਾਂ ਪੂਰਾ ਏ। ਪਰਸੋਂ ਜਗਰਾਤੇ 'ਤੇ ਦੇਖਿਆ ਮੈਂ ਤਾਂ, ਬੱਸ ਪੁੱਠਾ ਹੋ ਹੋ ਨੱਚਿਆ, ਸਾਰੇ ਹੱਸ ਪਏ ਸਨ। ਹਾਂ ਬਈ ਲੱਛੂ, ਆਪਣੀਆਂ ਬੱਕਰੀਆਂ ਸਾਂਭ ਕੇ ਰੱਖਿਆ ਕਰ। ਸਰਪੰਚ ਤਣਬੀਹ ਕਰਦਾ। ਲੱਛੂ ਨੂੰ ਮਸ਼ਕਰੀਆਂ ਕਰਦੀ ਪੰਚੈਤ ਨਿੱਖੜ ਜਾਂਦੀ। ਲੱਛੂ ਹਰ ਵਿਆਹ 'ਤੇ ਬੱਕਰੇ ਵੱਢਦਾ, ਮੀਟ ਬੜੀ ਰੀਝ ਨਾਲ ਬਣਾਉਂਦਾ। ਮੇਲੀ-ਗੇਲੀ ਸਭ ਉਂਗਲੀਆਂ ਚੱਟਦੇ ਰਹਿ ਜਾਂਦੇ। ਕਈ ਪਿੰਡਾਂ 'ਚ ਉਹਦੇ ਮਹਾਂ-ਪ੍ਰਸ਼ਾਦ ਦੀ ਧੁੰਮ ਪਈ ਹੋਈ ਸੀ, ਪਰ ਹੌਲੀ-ਹੌਲੀ ਸ਼ਹਿਰ ਵਿਚਲੇ ਹੋਟਲਾਂ ਨੇ ਉਹਦਾ ਧੰਦਾ ਵੀ ਠੱਪ ਕਰ ਦਿੱਤਾ ਸੀ। ਲੱਛੂ ਦੀਆਂ ਬੱਕਰੀਆਂ ਹੌਲੀ-ਹੌਲੀ ਗੁਆਚਦੀਆਂ ਹੋਈਆਂ ਸਾਰੀਆਂ ਹੀ ਗੁਆਚ ਗਈਆਂ ਸਨ। ਫਿਰ ਇੱਕ ਰਾਤ ਉਹਨੇ ਆਪਣੇ ਆਪ ਨੂੰ ਅੱਧੀ ਰਾਤੀਂ ਸਾਹਮਣੇ ਕਿੱਕਰ ਦੇ ਟਾਹਣ 'ਤੇ ਟੰਗ ਕੇ ਫਾਹਾ ਲੈ ਲਿਆ ਸੀ। ਹਈ ਸ਼ਾਵਾ, ਜ਼ਰਾ ਜ਼ੋਰ ਨਾਲ। ਠੇਕੇਦਾਰ ਨੇ ਮਜ਼ਦੂਰਾਂ ਨੂੰ ਹੱਲਾਸ਼ੇਰੀ ਦਿੱਤੀ। ਸ਼ਾਬਾ, ਵੱਢੋ ਬਈ ਕਿੱਕਰੀਆਂ, ਆਹ ਇੱਕ ਦੋ ਹੀ ਤਾਂ ਰਹਿ ਗਈਆਂ ਨੇ। ਨਿੱਕੇ-ਨਿੱਕੇ ਫੁਰਤੀਲੇ ਜਾਨਵਰ ਚੀਂ-ਚੀਂ ਕਰਦੇ ਹਵਾ 'ਚ ਉਲਟਬਾਜ਼ੀਆਂ ਲਾ ਰਹੇ ਹਨ। ਕਿੱਕਰੀਆਂ ਦੁਆਲੇ ਮੰਡਰਾ ਰਹੇ ਹਨ, ਜਿਨ੍ਹਾਂ ਨਾਲ ਉਹਨਾਂ ਦੇ ਆਲ੍ਹਣੇ ਟੰਗੇ ਹੋਏ ਨੇ। ਵਿੱਚ ਨੰਨ੍ਹੇ ਬੋਟ ਨੇ, ਜੋ ਚੁੰਝਾਂ ਅੱਡਦੇ ਤੇ ਮੀਟਦੇ ਡਾਢੇ ਨਿਮਾਣੇ ਲੱਗ ਰਹੇ ਨੇ। ਸਰਦਾਰ ਜੀ, ਤਰਸ ਜਿਹਾ ਆਉਂਦਾ ਏ ਇਹਨਾਂ ਬਛੜਿਆਂ 'ਤੇ। ਸ਼ੇਰੂ ਨੇ ਕੁਹਾੜਾ ਰੋਕਦਿਆਂ ਕਿਹਾ। ਠੇਕੇਦਾਰ ਸੁਣਿਆ ਅਣਸੁਣਿਆ ਕਰਕੇ ਪਰ੍ਹਾਂ ਚਲਾ ਗਿਆ ਹੈ। ਧੱਤ, ਇਹੋ ਜਿਹੀ ਨੌਕਰੀ ਦੇ, ਜਮਾਂ ਜੀ ਮਾਰ।
ਕਿਹੜੇ ਜੁਗ ਭਲਾ ਹੋਊ? ਕਰਤਾਰੇ ਨੇ ਮੱਥੇ 'ਤੇ ਆਇਆ ਮੁੜ੍ਹਕਾ ਪੂੰਝਿਆ ਏ। ਆਹ ਦੇਖ ਬਿਜੜੇ ਰੋਂਦੇ, ਆਹ ਦੇਖ ਕਕਿਆਟ ਪਾ ਰੱਖੀ, ਹੇ ਵਾਖਰੂ, ਕਿਹੜੇ ਕੰਮੀਂ ਲਾਇਆ। ਸ਼ਾਮਲਾਟ ਦੀਆਂ ਵੱਢੀਆਂ ਪਈਆਂ ਕਿੱਕਰੀਆਂ 'ਚ ਢੱਠੇ ਪਏ ਆਲ੍ਹਣੇ, ਮਿੱਧੇ-ਚਿੱਧੇ ਜਿਹੇ ਬੋਟ, ਵਿੱਚੋਂ ਆਂਡੇ ਟੁੱਟੇ ਹੋਏ ਬਿਜੜਿਆਂ ਦੀ ਚਿਚਿਆਹਟ। ਬਈ ਗ਼ਦਰ ਏ ਨਿਰਾ। ਮੱਝਾਂ ਲਈ ਘਾਹ ਲੈਣ ਆਈਆਂ ਤੀਵੀਆਂ ਵਿਚਾਰੀਆਂ ਜਿਹੀਆਂ ਹੋ ਕੇ ਖਲੋ ਗਈਆਂ ਨੇ। ਬਾਬਾ ਲੱਖਾ ਤੇ ਚੇਤੂ ਦੋਵੇਂ ਆਪਣੀਆਂ ਸੋਟੀਆਂ ਟੇਕਦੇ, ਇਸ ਉੱਜੜੀ ਵੱਢੀ ਸ਼ਾਮਲਾਟ ਵੱਲ ਵੇਖਦੇ, ਕੁੱਬੇ ਜਿਹੇ ਤੁਰਦੇ ਢੱਠੇ ਪਿੰਡ ਵੱਲ ਹੋ ਗਏ ਨੇ। ਨਿੱਕੇ ਅਣਜਾਣੇ ਬਿਜੜਿਆਂ ਦੇ ਆਲ੍ਹਣੇ ਇਕੱਠੇ ਕਰ ਰਹੇ ਨੇ। ਭੰਤੋ ਮਹਿਰੀ ਫਿਰ ਆ ਗਈ ਏ। ਉਹ ਆਈ ਹੀ ਰਹਿੰਦੀ ਏ, ਉਹ ਕਿਤੇ ਵੀ ਨਹੀਂ ਜਾਂਦੀ। ਹਾਏ ਵੇ ਰੱਬਾ, ਇਹਨਾਂ ਦਾ ਰਹੇ ਕੱਖ ਨਾ ਵੇ। ਉਹ ਟੁੱਟੇ ਆਲ੍ਹਣਿਆਂ ਤੇ ਵੱਢੀਆਂ ਕਿੱਕਰੀਆਂ ਕੋਲ ਬਹਿ ਕੇ ਵੈਣ ਪਾਉਣ ਲੱਗ ਪਈ ਏ। ਮੱਖ ਤਾਰੇ ਹੁਣੀਂ ਤਾਂ ਟਰੱਕ ਲੈ ਕੇ ਆਏ ਨੇ। ਕਿਸੇ ਭੱਜੇ ਆਉਂਦੇ ਨੇ ਖ਼ਬਰ ਦਿੱਤੀ ਏ। ਕਾਲੂ, ਗੋਲੂ ਤੇ ਮੰਨਾ ਸਭ ਭੱਜ-ਭੱਜ ਕੇ ਚੀਜ਼ਾਂ ਟਰੱਕਾਂ 'ਤੇ ਰੱਖ ਰਹੇ ਹਨ। ਪਿੰਡ ਦੇ ਕੁਝ ਲੋਕ ਉਹਨਾਂ ਕੋਲ ਖੜ੍ਹੇ ਹਨ। ਜ਼ਮੀਨਾਂ ਦੀਆਂ ਗੱਲਾਂ ਕਰ ਰਹੇ ਹਨ, ਭਾਅ ਪੁੱਛ ਰਹੇ ਹਨ। ਟਰੱਕ ਤੁਰਨ 'ਤੇ ਉਹ ਸਾਰੇ ਉਦਾਸ ਹੋ ਗਏ ਹਨ। ਕਈਆਂ ਦੀਆਂ ਅੱਖਾਂ ਵੀ ਛਲਕ ਆਈਆਂ ਹਨ। ਭਿੰਦਾ, ਮੈਣਾ ਤੇ ਬਿੱਲੂ ਦੂਰੋਂ ਹਫ਼ੇ ਆ ਰਹੇ ਨੇ। ਅਖੇ ਅਸਟੇਟ ਆਫ਼ਿਸ ਵਾਲਿਆਂ ਨੇ ਮੱਝਾਂ ਡੱਕ ਲਈਆਂ ਨੇ। ਮਾਰ-ਮਾਰ ਕੇ ਮੱਝਾਂ ਦੇ ਲੇਵੇ ਭੰਨ ਦਿੱਤੇ। ਅੜਾਂ-ਅੜਾਂ ਕਰਦੀਆਂ ਮੱਝਾਂ ਪਿਛਾਂਹ ਨੂੰ ਭੱਜਦੀਆਂ, ਉਹਨਾਂ ਡਾਂਗਾਂ ਮਾਰ-ਮਾਰ ਕੇ ਉਹਨਾਂ ਦੇ ਖੁੰਨੇ ਭੰਨ ਦਿੱਤੇ। ਕੋਈ ਸੱਤਰ-ਅੱਸੀ ਮੱਝਾਂ ਉਹ ਵਲ ਕੇ ਲੈ ਗਏ ਨੇ। ਆਹ ਵੇਖੋ, ਜੰਗੀ ਦੇ ਸੱਟਾਂ ਲੱਗੀਆਂ, ਆਹ ਜ਼ੋਰੇ ਦੀ ਬਾਂਹ ਮਰੋੜ ਦਿੱਤੀ। ਗੈਲੂ ਦੇ ਸਿਰ ਡਾਂਗ ਵੱਜੀ ਏ, ਹਸਪਤਾਲ 'ਚ ਏ। ਅਸੀਂ ਤਾਂ ਖ਼ਬਰ ਦੇਣ ਆਏ ਆਂ ਕਿ ਮਰ ਨਾ ਜਾਏ। ਗੈਲੂ ਦੀ ਘਰਵਾਲੀ ਰੋਂਦੀ-ਪਿੱਟਦੀ ਭੱਜੀ ਜਾ ਰਹੀ ਏ। ਬੁੱਢੇ ਮਾਂ-ਬਾਪ ਡੰਗੋਰੀਆਂ ਟੇਕਦੇ ਪਤਾ ਨਹੀਂ ਕਿੱਧਰ ਨੂੰ ਹੋ ਤੁਰੇ ਨੇ। ਭੰਤੋ ਮਹਿਰੀ ਪਤਾ ਨਹੀਂ ਕੀਹਦੇ ਬੱਚੇ ਨੌਲਦੀ, ਹਾਏ ਰੱਬਾ ਕਰਦੀ, ਕਮਲਿਆਂ ਹਾਰ ਭੱਜੀ ਜਾ ਰਹੀ ਏ। ਕਹਿੰਦੇ ਹੁਣ ਜੁਰਮਾਨਾ ਮੰਗਦੇ ਨੇ ਅਸਟੇਟ ਆਫ਼ਿਸ ਵਾਲੇ। ਭੁੱਖੀਆਂ-ਭਾਣੀਆਂ ਮੱਝਾਂ ਤਿਰਹਾਈਆਂ ਹੀ ਮਰ ਜਾਣਗੀਆਂ, ਦੁੱਧੋਂ ਸੁੱਕ ਜਾਣਗੀਆਂ। ਮੁੜਕੋ-ਮੁੜਕੀ ਹੋਏ ਭੱਜਦੇ ਨੱਠਦੇ ਛੇਤੀ-ਛੇਤੀ ਕੋਈ ਟੂਮ-ਛੱਲਾ ਧਰਮੂ ਬਾਣੀਏ ਕੋਲ, ਮੂੰਹੋਂ ਮੰਗੇ ਸੂਦ 'ਤੇ ਰਕਮਾਂ ਲੈ ਅਸਟੇਟ ਆਫ਼ਿਸ ਵੱਲ ਹੋ ਗਏ ਨੇ। ਉਹਨਾਂ ਦੀ ਸਮਝ ਨਹੀਂ ਆਉਂਦਾ ਪਈ ਉਹ ਆਪਣੀ ਭੋਇੰ 'ਚ ਪਸ਼ੂ ਕਿਉਂ ਨਹੀਂ ਛੱਡ ਸਕਦੇ। ਹਾਲੀ ਖਾਲੀ ਪਈ ਏ, ਐਵੇਂ ਦੋ-ਚਾਰ ਕੋਠੀਆਂ ਹੀ ਤਾਂ ਪਈਆਂ ਨੇ।
ਇਹ ਤਾਂ ਲੈਣੀਆਂ ਦੀਆਂ ਦੇਣੀਆਂ। ਆਹ ਦੇਖ ਲੈ ਗੈਲੂ, ਲੱਛੂ ਦੀ ਬੱਕਰੀ ਖਾ ਗਿਆ ਸੀ, ਹੁਣ ਬੇਗਾਨੇ ਪੁੱਤਰਾਂ। ਵਾਵਰੋਲੇ ਜਿਹੇ ਦਾ ਬੁੱਲਾ ਮਲਬੇ ਤੋਂ ਦੀ ਘੁੰਮਦਾ ਜਿਹਾ ਪੱਕੀ ਸੜਕ ਪਾਰ ਕਰ ਗਿਆ ਏ। ਜੰਗਲੀ ਮੁਰਗੇ ਦੇ ਗਹਿਰੇ ਚਮਕੀਲੇ ਖੰਭ ਸੜਕ ਤੋਂ ਉੱਡ ਕੇ ਦੂਰ-ਦੂਰ ਤੱਕ ਫੈਲ ਗਏ ਨੇ। ਉਹ ਨਿੰਮ ਰਹਿ ਗਈ ਏ ਵੱਢਣ ਵਾਲੀ। ਠੇਕੇਦਾਰ ਨੇ ਮਜ਼ਦੂਰਾਂ ਨੂੰ ਕਿਹਾ ਏ, "ਚਲੋ ਬਈ ਚੱਲੋ।" "ਹਾਂ ਜੀ।" "ਸੂਤ ਲਓ ਕੁਹਾੜੇ ਫਿਰ। ਚੱਲ ਬਈ ਪੜਪੋਤਿਆ, ਜ਼ਰਾ ਵੱਢ ਖਾਂ ਆਪਣੀ ਜੱਦੀ ਪੁਸ਼ਤੀ ਨਿੰਮ।" ਸ਼ੀਸ਼ੂ ਨੇ ਕਰਤਾਰੇ ਨੂੰ ਟੌਂਚ ਕੀਤੀ ਏ। "ਬੜੀ ਮੋਟੀ ਏ ਬਈ, ਕੁਝ ਨਹੀਂ ਰਹਿਣਾ ਏਥੇ ਸਾਬਤਾ।" ਕਸ਼ਮੀਰਾ ਠਾਹ-ਠਾਹ ਹੱਸਿਆ ਏ। "ਚਲੋ ਬਈ ਛੇਤੀ ਕਰੋ।" ਠੇਕੇਦਾਰ ਨੇ ਕਾਹਲ ਚਾੜ੍ਹੀ ਏ। ਮਜ਼ਦੂਰਾਂ ਨੇ ਕੁਹਾੜੇ ਸੂਤ ਲਏ ਨੇ। ਆਪਣੀਆਂ ਤਲੀਆਂ 'ਤੇ ਥੁੱਕਦਾ, ਵੱਟ ਖਾ ਕੇ ਕਰਤਾਰਾ ਨਿੰਮ 'ਤੇ ਵਾਰ 'ਤੇ ਵਾਰ ਕਰੀ ਜਾ ਰਿਹਾ ਏ। ਅੰਨ੍ਹਾ ਜ਼ੋਰ ਆ ਗਿਆ ਏ ਉਹਦੇ 'ਚ। ਫਿੰਜੜ-ਫਿੰਜੜ ਨਿੰਮ ਟੁੱਕੀ ਜਾ ਰਹੀ ਏ। ਮਜ਼ਦੂਰ ਛੁੱਟੀ ਕਰਕੇ ਚਲੇ ਗਏ ਨੇ। ਨਿੱਕੇ ਅਣਜਾਣੇ ਵੱਢੀ ਹੋਈ ਨਿੰਮ ਵੱਲ ਵੇਖ ਚੁੱਪ ਜਿਹੇ ਹੋ ਗਏ ਨੇ। ਫਿਰ ਨਿੱਕੇ-ਨਿੱਕੇ ਨਿੰਮ ਦੇ ਬੂਟੇ, ਜੋ ਨਿੰਮ ਥੱਲੇ ਆਪੇ ਉੱਗ ਪਏ ਸਨ, ਗੱਚਣ ਲੱਗ ਪਏ ਨੇ। "ਬੀਬੀ, ਆਹ ਵੇਖ ਨਿੰਮ ਦੇ ਬੂਟੇ, ਕਿੱਥੇ ਲਾਈਏ?" ਪ੍ਰੀਤੂ ਮਾਂ ਕੋਲੋਂ ਪੁੱਛ ਰਿਹਾ ਏ। "ਹਾਂ, ਹਾਏ ਆਪਣਾ ਤਾਂ ਵਿਹੜਾ ਈ ਹੈ ਨਹੀਂ।" ਪ੍ਰੀਤੂ ਇਹ ਸੋਚ ਕੇ ਹੈਰਾਨ ਜਿਹਾ ਰਹਿ ਗਿਆ ਏ। ਅਮਰੂ ਦੀ ਬੁੜ੍ਹੀ ਆਪਣੇ ਘਰ ਦੇ ਉਤਲੇ ਮਲਬੇ 'ਤੇ ਬੈਠੀ ਵੈਣ ਪਾ ਰਹੀ ਏ। ਪਰ੍ਹਾਂ ਕੁੱਤਾ ਰੋ ਰਿਹਾ ਏ। ਇੱਕ ਕੁੱਤੀ ਦੇ ਕਤੂਰੇ ਮਲਬੇ ਹੇਠ ਦੱਬ ਕੇ ਮਰ ਗਏ ਹਨ। ਹੁਣ ਤਾਂ ਕੁੱਤੇ ਉਹਨਾਂ ਨੂੰ ਧਰੂਹੀ ਫਿਰਦੇ ਹਨ। ਅਸਮਾਨ 'ਚ ਗਿਰਝਾਂ ਫਿਰ ਰਹੀਆਂ ਨੇ। ਇੱਕ ਚੂਹਾ ਟੱਪ ਕੇ ਮਲਬੇ ਹੇਠ ਛੁਪ ਗਿਆ ਏ। ਗੈਲੂ ਦੀ ਦਾਦੀ ਵੀ ਅਮਰੂ ਦੀ ਬੁੜ੍ਹੀ ਕੋਲ ਆ ਬੈਠੀ ਏ। ਦੋਵੇਂ ਸਲਾਰੀਆਂ ਨਾਲ ਮੱਥੇ ਢੱਕੀ ਰੋਣੀ ਜਿਹੀ ਆਵਾਜ਼ ਵਿੱਚ ਕੁਝ ਬੁੜਬੁੜ ਕਰੀ ਜਾ ਰਹੀਆਂ ਨੇ। ਰਾਤ ਖ਼ਬਰੇ ਕਿਸੇ ਪੱਕੀ ਖਾਧੀ ਵੀ ਨਹੀਂ। ਤੀਵੀਆਂ ਅਣਜਾਣੇ ਸਭ ਆਪੋ-ਆਪਣੇ ਘਰਾਂ ਦੇ ਮਲਬਿਆਂ 'ਚੋਂ ਕੁਝ ਲੱਭ ਰਹੇ ਹਨ। ਕੋਈ ਨਿੱਕੀ ਜਿਹੀ ਚੀਜ਼ ਲੱਭਣ 'ਤੇ ਵੀ ਅਣਜਾਣੇ ਭੱਜ ਕੇ ਮਾਵਾਂ ਕੋਲ ਪਹੁੰਚ ਕੇ ਖੁਸ਼ੀ-ਖੁਸ਼ੀ ਉਹ ਚੀਜ਼ ਵਿਖਾਉਂਦੇ ਹਨ। ਰਾਤੋ-ਰਾਤ ਪਿੰਡ ਦੀ ਫਿਰਨੀ ਦੁਆਲੇ ਟੈਂਟ ਉੱਗ ਆਏ ਹਨ। ਟੁੱਟੇ-ਭੱਜੇ ਹਾਰਿਆਂ ਨੂੰ ਜੋੜ ਗੋਹੇ ਧੁਆ ਤੀਵੀਆਂ ਨੇ ਵਲਟੋਹਿਆਂ 'ਚ ਦਾਲਾਂ ਰੱਖ ਦਿੱਤੀਆਂ ਹਨ। ਕੋਲ ਬੈਠੇ ਉਦਾਸ ਮਰਦ ਬਾਟਿਆਂ 'ਚ ਗਰਮ-ਗਰਮ ਚਾਹ ਸੁੜਕ ਰਹੇ ਹਨ। ਅਣਜਾਣਿਆਂ ਨੇ ਇੱਕ ਅਵਾਰਾ ਖੋਤਾ ਫੜ ਲਿਆਂਦਾ ਏ। ਉਹਦੀ ਪੂਛ ਨਾਲ ਇੱਕ ਟੁੱਟਾ ਹੋਇਆ ਪੀਪਾ ਬੰਨ੍ਹ ਦਿੱਤਾ ਏ। ਪਿੰਡ ਦੇ ਕੁਝ ਲੋਕ ਹਸਪਤਾਲ ਗੈਲੂ ਦਾ ਪਤਾ ਲੈਣ ਗਏ ਸਨ, ਹੁਣੇ ਮੁੜੇ ਹਨ। ਚੁੱਪ ਅਤੇ ਉਦਾਸ ਹਨ। ਦੇਖ ਲਓ, ਕਈ ਦਿਨਾਂ ਤੋਂ ਕੁੱਤੇ ਰੋਂਦੇ ਸਨ ਸਾਧ ਦੀ ਟਿੱਬੀ 'ਤੇ। ਅੰਬੋ, ਕਾਰੋ, ਬੀਬੋ ਤੇ ਬੰਤੀ ਮਲਬੇ 'ਤੇ ਬੈਠੀਆਂ ਹਉਕੇ ਜਿਹੇ ਭਰਦੀਆਂ ਆਪੇ 'ਚ ਗੱਲਾਂ ਕਰ ਰਹੀਆਂ ਹਨ।
ਇੱਕ ਦਿਨ ਮੈਂ ਅੱਧੀ ਰਾਤ ਜਾਗੀ, ਫਰਵਾਹੀਂ ਤੇ ਉੱਲੂ ਪਿਆ ਬੋਲੇ। ਇਹ ਛਾਇਆਂ ਤਾਂ ਉਜਾੜ ਭਾਲਦੀਆਂ ਨੇ ਭਾਈ। ਜੀਤੋ ਤੇ ਰਾਣੋ ਕਿਤੋਂ ਬਿੱਲੀ ਦੇ ਬਲੂੰਗੜੇ ਲੈ ਆਈਆਂ। ਹਾਲੀ ਅੱਖਾਂ ਵੀ ਨਹੀਂ ਸਨ ਖੋਲ੍ਹੀਆਂ ਉਹਨਾਂ। ਲਓ, ਆਹ ਕਿੱਥੋਂ ਲੈ ਆਈਆਂ? ਇਹਨਾਂ ਦੀ ਮਾਂ ਮਰ ਗਈ ਏ ਵਿਚਾਰੀ। ਹਾਇਆ, ਮਾਂ ਮਰ ਗਈ? ਪੰਤੀ ਦਾ ਮੂੰਹ ਤਰਸ ਨਾਲ ਮੋਮ ਹੋ ਗਿਆ ਏ। ਰਾਣੋ ਆਪਣੀ ਮਾਂ ਕੋਲੋਂ ਕੌਲੀ 'ਚ ਦੁੱਧ ਪੁਆ ਕੇ ਲਿਆਈ ਏ। ਹੁਣ ਰੂੰ ਦੇ ਫੰਬੇ ਨਾਲ ਬਲੂੰਗੜਿਆਂ ਦੇ ਮੂੰਹ 'ਚ ਦੁੱਧ ਚੋ ਰਹੀ ਏ। ਮੁੰਡੇ ਖੋਤੇ ਨੂੰ ਸੋਟੀ ਮਾਰ-ਮਾਰ ਦੌੜਾ ਰਹੇ ਨੇ। ਪੀਪਾ ਖੜ-ਖੜ ਵੱਜ ਰਿਹਾ ਏ। ਮੁੰਡੇ ਹਿੜ-ਹਿੜ ਹੱਸ ਰਹੇ ਨੇ। ਨੀ ਵੇਖ, ਜਿਵੇਂ ਵਿਆਹ ਰਚਿਆ ਹੋਵੇ। ਨੀ ਆਹੋ ਦੇਖ ਤਾਂ ਸਾਡੇ ਆਲਾ ਕਾਲੂ ਕਿਵੇਂ ਭੱਜਾ ਫਿਰਦਾ। ਪਰਸੋਂ ਦੇ ਸਕੂਲ ਕਿਹੜਾ ਗਏ ਨੇ। ਹੇ, ਉਹ ਵੇਖੋ, ਕਾਲੂ ਖੋਤੇ 'ਤੇ ਚੜ੍ਹ ਬੈਠਾ ਜੇ। ਨੀ ਪੂਛਲ ਵੱਲ ਮੂੰਹ ਕਰਕੇ, ਫਿੱਟੇ ਮੂੰਹ ਵੀ ਕਾਲਾ ਕਰ ਦਿਓ ਵੇ ਇਹਦਾ। ਅੰਬੋ ਨੇ ਉੱਚੀ ਦੇਣੀ ਕਿਹਾ ਏ। ਚਾਹ ਪੀਂਦੇ ਬੰਦਿਆਂ ਦੇ ਹੱਥੋਂ ਚਾਹ ਵਾਲੀਆਂ ਬਾਟੀਆਂ ਛੁਟਕ ਗਈਆਂ ਨੇ। ਤੀਵੀਆਂ ਹੱਸ-ਹੱਸ ਦੂਹਰੀਆਂ ਹੋ ਗਈਆਂ ਨੇ। ਹੋ-ਹੱਲਾ ਕਰਦੇ, ਹੱਸਦੇ, ਭੁੜਕਦੇ, ਤਾੜੀਆਂ ਮਾਰਦੇ ਮੁੰਡੇ ਖੋਤੇ ਦੇ ਮਗਰ ਹੋ ਲਏ। ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ। ਸ਼ੁਕਰੀਆ।